ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ ਤੇ ਅੱਜ ਖੜੇ ਜ਼ਿਲ੍ਹਾ ਗੁਰਦਾਸਪੁਰ ਦਾ ਪਿੰਡ ਜੈਨਪੁਰ, ਬਿਲਕੁਲ ਕਿੱਥੇ ਪਿੰਡ ਹੈ। ਸੋ ਆਪ ਜੀ ਨੂੰ ਪਤਾ ਹੀ ਹੈ ਕਿ ਇੰਦਰ ਦੇਵਤਾ ਵੀ ਪੂਰੀ ਕਰੋਪੀ ਵਿੱਚ ਆ ਤੇ ਉਧਰ ਜਿਹੜਾ ਪਾਣੀ ਆ ਉਹ ਵੀ ਪਾਣੀ ਵੀ ਪੂਰਾ ਠਾਠਾ ਮਾਰਦਾ ਹੋਇਆ ਤੁਸੀਂ ਦੇਖ ਰਹੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਾਣੀ ਦੀ ਤਸਵੀਰ ਜਿਹੜੀ ਉਹ ਦਿਖਾਈ ਜਾਵੇ। ਇੱਥੇ ਜੈਨਪੁਰ ਦੀ ਗੱਲ ਕਰੀਏ ਤੇ ਜਿਹੜਾ ਪਾੜ ਆ ਬਿਲਕੁਲ ਪਾ ਚੁੱਕਾ ਹੈ, ਤੁਸੀਂ ਜਿਹੜੀ ਆ ਟੁੱਟ ਚੁੱਕੀ ਆ ਜੈਨਪੁਰ ਦੇ ਪਿੰਡ ਦੇ ਬਿਲਕੁਲ ਸਾਹਮਣੇ ਹੋ। ਤੁਸੀਂ ਜਿਹੜੀ ਆ ਪਾੜ ਪੈ ਚੁੱਕਾ ਤੇ ਜਿਹੜਾ ਖਤਰਾ ਆ ਉਹ ਪਿੰਡਾਂ ਤੇ ਮੰਡਰਾ ਰਿਹਾ। ਸੋ ਪ੍ਰਸ਼ਾਸਨ ਦੇ ਹਜੇ ਤੱਕ ਅਧਿਕਾਰੀ ਇੱਥੇ ਕੋਈ ਵੀ ਨਹੀਂ ਪਹੁੰਚਿਆ, ਕਿਸੇ ਵੀ ਪਿੰਡ ਦੀ ਸਾਰ ਨਹੀਂ ਲਈ ਤੇ ਨੌਜਵਾਨ ਰਾਤ ਪੂਰੀ ਜੱਦੋ-ਜਹਿਦ ਕਰਦੇ ਹੋਇਆ ਬਹੁਤ ਸਖਤ ਮਿਹਨਤ ਕੀਤੀ, ਪਰ ਮਿਹਨਤ ਇਹਨਾਂ ਦੀ ਕਿਤੇ ਨਾ ਕਿਤੇ ਪੁੱਛਦੇ ਆ। ਵੀਰ ਜੀ, ਕੌਣ ਕੌਣ ਅਧਿਕਾਰੀ ਇੱਥੇ ਪਹੁੰਚਿਆ?
ਅਧਿਕਾਰੀ ਕੋਈ ਨਹੀਂ ਪਹੁੰਚਿਆ ਜੀ ਇੱਥੇ ਅਜੇ ਤੱਕ। ਕੱਲ ਲਗਾਤਾਰ ਹੋ ਰਹੀ ਹੜ੍ਹ ਆਇਆ, ਤੁਸੀਂ ਜਿਹੜਾ ਦੇਖ ਲਿਆ ਆਪਣੇ ਵੀਡੀਓ ਦੇ ਵਿੱਚ ਸਾਰਾ ਕੁਝ ਕਰ ਲਿਆ। ਸਾਰੀ ਰਾਤ ਪਿੰਡ ਦੇ ਨੌਜਵਾਨ ਨਾਲ ਪੰਚਾਇਤ ਪਿੰਡ ਦੇ ਸਾਰੀ ਰਾਤ ਜਾਗ ਕੇ ਇਹਨਾਂ ਨੇ ਪਹਿਰਾ ਦਿੱਤਾ ਇੱਥੇ। ਜਿੱਥੇ ਵੀ ਛੋਟਾ ਮੋਟਾ ਕੋਈ ਰੁੱਖ ਕੋਈ ਪਾੜ ਪੈਂਦਾ ਸੀਗਾ, ਨਾਲ ਦੀ ਨਾਲ ਹੀ ਉਹਨੂੰ ਇਹ ਸਾਡੇ ਨੌਜਵਾਨ ਜਿਹੜੇ ਬੰਦ ਕਰ ਦਿੰਦੇ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਇੱਕ ਨੰਬਰ ਜਾਰੀ ਕੀਤਾ ਗਿਆ, ਜਿਹੜਾ ਨੰਬਰ ਸੀਗਾ ਆਪਣੇ ਉਹ ਕੰਟਰੋਲ ਰੂਮ ਦਾ, ਫਲੱਡ ਕੰਟਰੋਲ ਰੂਮ, ਉਹਦੇ ਉੱਤੇ ਫੋਨ ਕੀਤਾ, ਕੋਈ ਸੁਣਵਾਈ ਨਹੀਂ ਜੀ, ਤੁਹਾਡੀ ਵੈਰੀਫਾਈ ਕਰ ਰਹੀ ਕੰਪਲੇਂਟ। ਹੁਣ ਸੱਤ ਸਾਢੇ ਸੱਤ ਵੱਜ ਗਏ ਨੇ, ਅਜੇ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਪਹੁੰਚਿਆ। ਇਹ ਪਿੰਡ ਦੇ ਨੌਜਵਾਨਾਂ ਨੇ, ਪਿੰਡ ਦੀ ਪੰਚਾਇਤ ਨੇ ਨਾਲ ਰਲ ਕੇ ਇਹ ਸਾਰਾ ਕੁਝ ਜਿਹੜਾ ਹੁਣ ਤੱਕ ਇਹਨੂੰ ਕੰਟਰੋਲ ਕੀਤਾ ਹੋਇਆ। ਪਰ ਹੁਣ ਰਾਤ ਜੇਸੀਬੀ ਮਸ਼ੀਨ ਵੀ ਮੰਗਾਈ ਤੇ ਇਹਨੂੰ ਫੇਰ ਇੱਕ ਵਾਰੀ ਬੰਦ ਕੀਤਾ, ਪਰ ਹੁਣ ਸਾਡੇ ਵੱਸੋਂ ਬਾਹਰ ਹੋ ਗਿਆ ਏ ਤੇ ਜਿਹੜਾ ਇਹ ਪਾੜ ਪੈ ਗਿਆ ਤੇ ਸ਼ੁਰੂ ਹੋ ਗਿਆ। ਹੁਣ ਸਾਡੇ ਕੋਲ ਦੋਨੋਂ ਪਾਸੇ ਪਾਣੀ ਭਰਿਆ ਹੋਇਆ, ਮਿੱਟੀ ਜੇ ਕਿਤੋਂ ਬੋਰੀਆਂ ਮਿਲਣ ਤੇ ਅਸੀਂ ਇਹਨੂੰ ਲਾ ਕੇ ਕਵਰ ਕਰ ਸਕਦੇ ਸੀ, ਪਰ ਹੁਣ ਮਿੱਟੀ ਜਿਹੜੀ ਕਿਤੋਂ ਮਿਲਦੀ ਰਹੀ। ਬਹੁਤ ਜ਼ਿਆਦਾ ਜਿਹੜਾ ਵੀ ਇਹ ਪਾਣੀ ਜਿਹੜਾ ਪਿੱਛੇ ਆ, ਅੱਗੇ ਘੱਟੋ ਘੱਟ ਪੰਜ ਦਸ ਪਿੰਡ ਨੇ ਜਿਹੜੇ ਪ੍ਰਭਾਵਿਤ ਹੋਣਗੇ ਇਹਦੇ ਨਾਲ। ਮੈਂ ਇਹ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਜਦੋਂ ਜਲੰਧਰ ਜਿਮਨੀ ਚੋਣ ਸੀ ਨਾ, ਤੇ ਕਹਿੰਦਾ ਸੀ ਵੀ ਮੈਂ ਘਰ ਉੱਥੇ ਲੈ ਲਿਆ ਜਲੰਧਰ ਦੇ ਵਿੱਚ, ਜਲੰਧਰ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਵਾਸਤੇ। ਤੇ ਮੇਰਾ ਸਵਾਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਹੜ੍ਹਾਂ ਦੇ ਨਾਲ ਰੁੜ ਰਹੇ ਨੇ, ਡੁੱਬ ਰਹੇ ਨੇ, ਮਰ ਰਹੇ ਨੇ, ਜਿਨ੍ਹਾਂ ਦਾ ਜਾਨੀ ਮਾਲੀ ਨੁਕਸਾਨ ਹੋ ਰਿਹਾ। ਕੀ ਭਗਵੰਤ ਮਾਨ ਹੁਣ ਵੀ ਆ ਕੇ ਕਿਤੇ ਇਹ ਗੱਲ ਕਹਿ ਸਕਦਾ ਵੀ ਹੜ੍ਹਾਂ ਵਾਲੇ ਇਲਾਕੇ 'ਚ ਆ ਕੇ ਮੈਂ ਆਰਜੀ ਤੌਰ ਤੇ ਕੋਈ ਇੱਕ ਦੋ ਦਿਨ ਰਹਿ ਕੇ ਵੇਖ ਵੀ ਇੱਥੇ ਕਿੱਦਾਂ ਰਿਹਾ ਜਾਂਦਾ? ਸਾਰੀ ਰਾਤ ਵਰਦੀ ਬਾਰਿਸ਼ ਦੇ ਵਿੱਚ ਇਹ ਨੌਜਵਾਨ ਜਿਹੜੇ ਖੜੇ ਰਹੇ ਨੇ। ਇਹ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਪਿੰਡ ਪੈਂਦਾ ਸਾਡਾ, ਪਰ ਅਸੀਂ ਪਾਕਿਸਤਾਨ ਦੇ ਵਿੱਚ ਨਹੀਂ ਪੈਂਦੇ, ਅਸੀਂ ਪੰਜਾਬ ਦਾ ਹਿੱਸਾ ਹਾਂ ਤੇ ਸਾਨੂੰ ਇੰਨਾ ਮਤਰੇਆ ਜਿਹੜਾ ਸਲੂਕ ਆ ਸਾਡੇ ਨਾਲ ਨਹੀਂ ਕਰਨਾ ਚਾਹੀਦਾ। ਜੇ ਅਸੀਂ ਪੰਜਾਬ ਦੇ ਹਿੱਸੇ ਆ, ਹਿੱਸੇ ਹਿੱਸੇ ਵਿੱਚ ਆਉਂਦੇ ਹਾਂ, ਅਸੀਂ ਸਾਡਾ ਪਿੰਡ ਹੈ ਤੇ ਸਾਨੂੰ ਸਾਰੀ ਰਾਤ ਕੋਈ ਪੁਲਿਸ ਦਾ ਬੰਦਾ ਨਹੀਂ ਇੱਥੇ ਆਇਆ। ਨੌ ਕੁ ਵਜੇ ਇੱਕ ਪੁਲਿਸ ਦੇ ਕੋਈ ਅਧਿਕਾਰੀ ਆਏ ਨੇ, ਜਾਂ ਉਸ ਤੋਂ ਬਾਅਦ ਇੱਕ ਕੋਈ ਪੰਚਾਇਤ ਦੇ ਸੈਕਟਰੀ ਆਏ ਨੇ ਇੱਕ ਦੋ, ਜਿਹੜਾ ਬਸ ਸਰਸਰੀ ਆਪਣੀ ਫੋਟੋ ਖਿਚਾ ਕੇ ਇੱਥੋਂ ਚਲੇ ਗਏ ਨੇ। ਪਰ ਉਹਦੇ ਤੋਂ ਬਾਅਦ ਮੈਂ ਕਹਿਣਾ ਚਾਹੁੰਦਾ ਕਿ ਅਜੇ ਤੱਕ ਪ੍ਰਸ਼ਾਸਨ ਦੀ ਜਾਗ ਹੀ ਨਹੀਂ ਖੁੱਲੀ, ਪ੍ਰਸ਼ਾਸਨ ਸੁੱਤਾ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਦਿਨ ਚੜ੍ਹ ਚੁੱਕਾ, ਜੇ ਹੋ ਸਕੇ ਹੋ ਸਕੇ ਤੇ ਆਪਣੇ ਕਮਰਿਆਂ ਤੋਂ ਬਾਹਰ ਆਓ। ਇਹ ਜ਼ਿਲ੍ਹੇ ਦੀ ਜਨਤਾ ਜਿਹੜੀ ਹੈ, ਪਿੰਡ ਜੈਨਪੁਰ, ਟਾਂਡਾ, ਓਖਲਾ, ਕਾਹਨਾ, ਅਗਲੇ ਪਿੰਡ ਠਾਕਰਪੁਰ, ਸੁਲਤਾਨਪੁਰ, ਠਾਕਰਪੁਰ, ਜਗਜੀਤਪੁਰ, ਇਹ ਸਾਰੇ ਪਿੰਡ ਪ੍ਰਭਾਵਿਤ ਹੋ ਰਹੇ ਨੇ। ਜਦੋਂ ਰੁੜ ਜਾਣਗੇ ਤੁਸੀਂ ਫੇਰ ਆਉਣਾ, ਤੁਹਾਨੂੰ ਫਿਰ ਸਾਹਮਣੇ ਚਾਹੀਦੇ ਆ ਕਿ ਲੋਕ ਆਪਣੇ ਤੌਰ ਤੇ ਜਦੋਜਹਿਦ ਕਰ ਰਹੇ ਨੇ। ਇਸ ਕਰਕੇ ਮੈਂ ਦੁਬਾਰਾ ਜਾਣੀ ਕਿ ਸਖਤ ਜ਼ਬਾਨ ਨਾਲ ਕਰਨਾ ਚਾਹੁੰਦਾ ਵੀ ਜੇ ਤੁਸੀਂ ਸਮੇਂ ਰਹਿੰਦੇ ਆ ਅਜੇ ਵੀ ਇੱਥੇ ਨਾ ਪਹੁੰਚੇ, ਆਪਣੇ ਅੱਖਾਂ ਦੇ ਸਾਹਮਣੇ ਪਾੜ ਪੈ ਗਿਆ ਤੇ ਬਹੁਤ ਜ਼ਿਆਦਾ ਜਾਨੀ ਦਾ ਨੁਕਸਾਨ ਹੋ ਸਕਦਾ। ਸੋ ਦੁਬਾਰਾ ਇਹ ਤੁਹਾਨੂੰ ਪੁਰਜੋਰ ਸ਼ਬਦਾਂ 'ਚ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੀ ਕੋਈ ਰਾਹਤ ਕਾਰਜ ਆ ਉਹ ਕੀਤੇ ਜਾਣ। ਜੇ ਨਹੀਂ ਕਰਦੇ ਤੇ ਜੋ ਨੌਜਵਾਨ ਆਪਣੇ ਤੌਰ ਤੇ ਲੱਗੇ ਨੇ ਜਾਂ ਆਲੇ ਦੁਆਲੇ ਹੋਰ ਸੰਗਤ ਨੌਜਵਾਨ ਜਿਹੜੇ ਨੇੜੇ ਪਿੰਡਾਂ ਵਾਲੇ ਸੁਣਦੇ ਨੇ ਮੇਰੀ ਸਾਡੀ ਆਵਾਜ਼ ਨੂੰ, ਕਿਰਪਾ ਕਰਕੇ ਉਹ ਜੇ ਮਿੱਟੀ ਦੇ ਬੋਰੇ ਲੈ ਕੇ ਪਹੁੰਚ ਸਕਦੇ ਹੋਣ ਉੱਥੇ ਤੇ ਜ਼ਰੂਰ ਅਸੀਂ ਇਹਦਾ ਜਿਹੜਾ ਅਸੀਂ ਕੁਝ ਨਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਕਿਤੇ ਨਾ ਕਿਤੇ ਜਿਹੜਾ ਜਨਤਾ ਦਾ ਰੋਸ ਹੈ ਉਹ ਜਿਹੜਾ ਜ਼ੋਰ ਦਿਖਾ ਰਿਹਾ ਕਿ ਰੋਸ ਵੀ ਬਿਲਕੁਲ ਜਾਇਜ਼ ਆ, ਕਿਉਂਕਿ ਜਿਹੜੀ ਸਰਕਾਰ ਆ ਇੱਕ ਉਹ ਮਾਂ ਦਾ ਰੂਪ ਹੁੰਦਾ, ਤੇ ਜਦੋਂ ਮਾਂ ਜਦੋਂ ਸਰਕਾਰ ਮਤਰੇਈ ਮਾਂ ਵਾਲਾ ਸਲੂਕ ਕਰੇ ਤੇ ਫਿਰ ਜਨਤਾ ਜਾਵੇ ਤੇ ਜਾਵੇ ਕਿੱਥੇ? ਸੋ ਮੈਂ ਕੈਮਰਾਮੈਨ ਨੂੰ ਕਹਾਂਗਾ, ਬਿਲਕੁਲ ਲਾਈਵ ਤਸਵੀਰਾਂ ਨੇ ਪੁਕਾਰ ਟੀਵੀ ਦੀਆਂ। ਪਾਣੀ ਜਿਹੜਾ ਬਿਲਕੁਲ ਠਾਠਾ ਮਾਰਦਾ ਤੁਸੀਂ ਦੇ ਬਰਾਬਰ, ਕਹਿ ਸਕਦੇ ਆ ਦਸ ਬਾਰਾਂ ਫੁੱਟ ਪਾਣੀ ਜਿਹੜਾ ਉੱਪਰ ਆ। ਇੱਧਰ ਪਾੜ ਜਿਹੜਾ ਪੈ ਚੁੱਕਾ ਹੈ, ਪਾੜ ਜਿਹੜਾ ਪੈ ਚੁੱਕਾ ਆ, ਔਰ ਪਾੜ ਜਿਹੜਾ ਆ ਉਹ ਅਗਲੇ ਪਿੰਡਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਨ ਵਾਲਾ ਹੈ। ਸੋ ਅਗਲੇ ਪਿੰਡਾਂ ਨੂੰ ਇੱਕ ਚੇਤਾਵਨੀ ਵੀ ਹੈ ਵੀ ਜਿੱਥੇ ਵੀ ਛੋਟੇ ਛੋਟੇ ਬੱਚੇ ਨੇ ਉਹਨਾਂ ਨੂੰ ਕਿਸੇ ਚੰਗੇ ਥਾਂ ਤੇ ਪਹੁੰਚਾਇਆ ਜਾਵੇ। ਵੈਸੇ ਤੇ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਆ, ਪਰ ਸਾਨੂੰ ਪਹਿਲਾਂ ਵੀ ਬੇਨਤੀ ਵੀਰ ਜੀ ਨੇ ਕੀਤੀ ਆ ਵੀ ਸਰਕਾਰਾਂ ਜਿਹੜੀਆਂ ਨੇ ਉਹ ਮਤਰਈ ਮਾਂ ਦਾ ਜਿਹੜਾ ਸਲੂਕ ਕਰ ਰਹੀਆਂ। ਸੋ ਤੁਸੀਂ ਦੇਖ ਰਹੇ ਹੋ ਪੁਕਾਰ ਟੀਵੀ, ਕੈਮਰਾਮੈਨ ਦਲਬੀਰ ਪੂਰਾ, ਗੁਰਜਿੰਦਰ ਗੁਰਦਾਸਪੁਰ ਤੋਂ ਪੁਕਾਰ ਆਪਣਿਆਂ ਦੀ ਆਪਣਿਆਂ ਲਈ।